ਸੁਚੱਜੇ ਟ੍ਰੈਫਿਕ ਪ੍ਰਬੰਧ, ਲੋਕ ਸੁਰੱਖਿਆ ਅਤੇ ਸੜਕਾਂ ਨੂੰ ਕਬਜ਼ਾ ਮੁਕਤ ਬਣਾਉਣ ਦੇ ਮਕਸਦ ਨਾਲ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਕੋਟ ਰੋਡ ਅਤੇ ਰੇਲਵੇ ਲਿੰਕ ਰੋਡ ਤੇ ਵਿਸ਼ੇਸ਼ ਨਾਜਾਇਜ਼ ਕਬਜ਼ਾ ਹਟਾਓ ਮੁਹਿੰਮ ਚਲਾਈ ਗਈ। ਇਹ ਮੁਹਿੰਮ ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਜੁਆਇੰਟ ਕਮਿਸ਼ਨਰ ਡਾਕਟਰ ਜੈ ਇੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਸ਼ੁਰੂ ਕੀਤੀ ਗਈ। ਮੁਹਿੰਮ ਦੀ ਸ਼ੁਰੂਆਤ ਨਗਰ ਨਿਗਮ ਸਕੱਤਰ ਸੁਸ਼ਾਂਤ ਭਾਟੀਆ ਵੱਲੋਂ ਕੀਤੀ ਗਈ, ਜਿਸ ਦਾ ਮਕਸਦ ਸਰਕਾਰੀ ਸੜਕਾਂ ਤੇ ਫੁੱਟਪਾਥਾਂ ਤੋਂ ਗੈਰ ਕਾਨੂੰਨੀ ਕਬਜ਼ੇ ਹਟਾਉਣਾ ਸੀ। ਮੁਹਿੰਮ ਦੌਰਾਨ ਇਨਫੋਰਸਮੈਂਟ ਟੀਮਾਂ ਨੇ ਟ੍ਰੈਫਿਕ ਵਿੱਚ ਰੁਕਾਵਟ ਬਣ ਰਹੇ ਅਤੇ ਪੈਦਲ ਯਾਤਰੀਆਂ ਨੂੰ ਪਰੇਸ਼ਾਨੀ ਪਹੁੰਚਾਉਣ ਵਾਲੇ ਅਸਥਾਈ ਅਤੇ ਸਥਾਈ ਕਬਜ਼ੇ ਹਟਾਏ। ਸੜਕਾਂ ਤੇ ਫੁੱਟਪਾਥਾਂ ਤੇ ਗੈਰ ਕਾਨੂੰਨੀ ਤੌਰ ਤੇ ਰੱਖਿਆ ਸਮਾਨ ਨਗਰ ਨਿਗਮ ਦੇ ਨਿਯਮਾਂ ਅਨੁਸਾਰ ਮੌਕੇ ਤੇ ਹੀ ਜ਼ਬਤ ਕੀਤਾ ਗਿਆ। ਇਸ ਕਾਰਵਾਈ ਦੀ ਅਗਵਾਈ ਇੰਸਪੈਕਟਰ ਅਮਨ ਸ਼ਰਮਾ ਨੇ ਹੋਰ ਨਗਰ ਨਿਗਮ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਲ ਕੀਤੀ। ਟੀਮ ਵੱਲੋਂ ਨਿਰਧਾਰਿਤ ਖੇਤਰਾਂ ਦੀ ਪੂਰੀ ਜਾਂਚ ਕਰਕੇ ਜਨਤਕ ਸਥਾਨਾਂ ਨੂੰ ਕਬਜ਼ਾ ਮੁਕਤ ਬਣਾਇਆ ਗਿਆ। ਕਬਜ਼ੇਦਾਰਾਂ ਨੂੰ ਭਵਿੱਖ ਵਿੱਚ ਮੁੜ ਕਬਜ਼ਾ ਨਾ ਕਰਨ ਦੀ ਸਖਤ ਚੇਤਾਵਨੀ ਵੀ ਦਿੱਤੀ ਗਈ। ਅਧਿਕਾਰੀਆਂ ਨੇ ਕਿਹਾ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਮਾਨ ਜ਼ਬਤੀ ਅਤੇ ਜੁਰਮਾਨੇ ਸਮੇਤ ਸਖਤ ਕਾਰਵਾਈ ਜਾਰੀ ਰਹੇਗੀ।
ਸੋ ਨਗਰ ਨਿਗਮ ਦੇ ਭੂਮੀ ਵਿਭਾਗ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਰੇਲਵੇ ਲਿੰਕ ਰੋਡ ਤੇ। ਸਾਡੇ ਨਾਲ ਮੌਜੂਦ ਨੇ ਨਗਰ ਨਿਗਮ ਦੇ ਸੈਕਟਰੀ ਸੁਸ਼ਾਂਤ ਭਾਟੀਆ ਮੌਜੂਦ ਨੇ। ਭਾਟੀਆ ਜੀ, ਕੀ ਕਹੋਗੇ, ਅੱਜ ਅਚਾਨਕ ਹੀ ਪਹੁੰਚ ਗਏ ਲਿੰਕ ਰੋਡ ਤੇ?
ਦੇਖੋ, ਗੱਲ ਇਹ ਨਹੀਂ ਹੈ, ਮੈਂ ਵੀ ਇਸੇ ਸ਼ਹਿਰ ਦਾ ਵਸਨੀਕ ਹਾਂ। ਬਹੁਤ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਕਿ ਜਿਹੜਾ ਵਾ ਲਿੰਕ ਰੋਡ ਤੇ ਬਹੁਤ ਵੱਡਾ ਕਬਜ਼ਾ ਜਿਹੜਾ ਵਾ ਉਹਨਾਂ ਨੇ, ਦੁਕਾਨਦਾਰਾਂ ਨੇ ਆਪਣਾ ਪੱਕਾ ਹੀ ਰਾਈਟ ਸਮਝ ਲਿਆ ਉੱਤੇ ਕਬਜ਼ਾ ਕਰਨਾ। ਅੱਜ ਦੀ ਕਾਰਵਾਈ ਤੇ ਮਹਿਜ ਇੱਕ ਚੇਤਾਵਨੀ ਹੈ। ਅਸੀਂ ਕੋਈ ਐਡੀ ਸਖਤ ਕਾਰਵਾਈ ਨਹੀਂ ਕੀਤੀ, ਕਿਉਂਕਿ ਅਸੀਂ ਕਿਸੇ ਦਾ ਵੀ ਨੁਕਸਾਨ ਨਹੀਂ ਕਰਨਾ ਚਾਹੁੰਦੇ। ਸਾਨੂੰ ਸਰਕਾਰ ਦੇ ਬੜੇ ਕਲੀਅਰ ਆਦੇਸ਼ ਹੈ ਕਿ ਕਿਸੇ ਦਾ ਵੀ ਨੁਕਸਾਨ ਨਹੀਂ ਕਰਨਾ। ਅਸੀਂ ਤਾਂ ਸਿਰਫ ਇੱਕ ਸੰਕੇਤਿਕ ਕਾਰਵਾਈ ਕੀਤੀ ਹੈ, ਪਰ ਜੇ ਲੋਕ ਨਹੀਂ ਮੰਨਣਗੇ, ਇੱਦਾਂ ਹੀ ਜਿਹੜਾ ਵਾ ਕਬਜ਼ੇ ਕਰਨਗੇ, ਫੁੱਟਪਾਥਾਂ ਨੂੰ ਆਪਣਾ ਕਨਵਰਟ ਕਰ ਲੈਣਗੇ ਆਪਣੀਆਂ ਦੁਕਾਨਾਂ ਦੇ ਅੰਦਰ, ਇੱਦਾਂ ਹੀ ਗੰਦ ਪਾਉਣਗੇ, ਪਲਾਸਟਿਕ ਯੂਜ਼ ਕਰਨਗੇ, ਸੜਕ ਨੂੰ ਇਨਕਰੋਚ ਕਰਨਗੇ, ਤੇ ਫਿਰ ਆਉਣ ਵਾਲੇ ਦਿਨਾਂ 'ਚ ਜਿਹੜਾ ਨਿਗਮ ਹੈ ਉਹ ਹੋਰ ਕੜੀ ਕਾਰਵਾਈ ਅਮਲ 'ਚ ਲਿਆਏਗਾ।
ਅੱਜ ਤੁਸੀਂ ਆਪ ਮੰਨਦੇ ਹੋ ਕਿ ਨਹੀਂ, ਜਿਹੜੇ ਫੁੱਟਪਾਥ ਨੇ ਮੱਲੇ ਨੇ, ਅਸੀਂ ਵਾਰ-ਵਾਰ ਖਬਰਾਂ ਲਗਾਉਂਦੇ ਆ ਤੇ ਹੁਣ ਅਸਰ ਹੋਣਾ ਸ਼ੁਰੂ ਹੋ ਗਿਆ ਹੈ?
ਨਹੀਂ, ਚਲੋ ਬੜਾ ਅੱਛੀ ਗੱਲ ਹੈ ਕਿ ਤੁਸੀਂ ਇਹ ਮਾਮਲਾ ਜਿਹੜਾ ਵਾ ਤੁਹਾਡੇ ਥਰੂ ਧਿਆਨ ਚ ਆਂਦਾ ਵਾ, ਲੇਕਿਨ ਇਹ ਲੋਕਾਂ ਦੀ ਵੀ ਡਿਊਟੀ ਬਣਦੀ ਹੈ, ਕਿਉਂਕਿ ਉਹ ਵੀ ਐਸੇ ਸ਼ਹਿਰ ਦੇ ਵਸਨੀਕ ਨੇ, ਕਿ ਇਸ ਸ਼ਹਿਰ ਨੂੰ ਮਿਲ ਜੁਲ ਕੇ ਅਸੀਂ ਸਾਫ਼ ਕਰੀਏ।
ਹੋਰ ਜਿਹੜੇ ਭੀੜੇ ਬਾਜ਼ਾਰ ਨੇ, ਵੈਸੇ ਤੇ ਹੁਣ ਸਾਰੇ ਹੀ ਨਜਾਇਜ਼ ਕਬਜ਼ਾ ਕਰਨ ਭੀੜੇ ਹੋ ਚੁੱਕੇ ਨੇ, ਕਾਰਵਾਈਆਂ ਹੁਣ ਲਗਾਤਾਰ ਹੋਣਗੀਆਂ?
ਬਿਲਕੁਲ ਜੀ, ਲਗਾਤਾਰ ਕਾਰਵਾਈ ਹੋਏਗੀ। ਜਿਹੜੀ ਸਾਡੀ ਟੀਮ ਹੈ, ਇੰਸਪੈਕਟਰ ਅਮਨ ਸ਼ਰਮਾ ਦੀ ਜਿਹੜੀ ਬਾਕੀ ਟੀਮ ਹੈ, ਬਹੁਤ ਮਿਹਨਤੀ ਟੀਮ ਹੈ। ਇਹ ਜਿਹੜੀ ਹੈ ਰੋਜ਼ ਇੱਕ ਨਿਰਧਾਰਿਤ ਏਰੀਆ ਲੈ ਕੇ ਚੱਲ ਰਹੀ ਹੈ। ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਸ਼ਹਿਰ ਵਿੱਚ ਕਾਫੀ ਸੁਧਾਰ ਨਜ਼ਰ ਆਏਗਾ।
ਨਿਗਮ ਦੇ ਜਿਹੜੇ ਨਿਯਮ ਨੇ, ਉਹਨਾਂ ਦਾ ਪਾਠ ਪੜ੍ਹਾਇਆ ਜਾਏਗਾ। ਕੀ ਮਾਧਿਅਮ ਨਾਲ ਸੰਦੇਸ਼ ਹੈ ਸਾਡੇ ਮਾਧਿਅਮ ਨਾਲ?
ਮੈਂ ਤੇ ਤੁਹਾਨੂੰ ਕਹਿ ਰਿਹਾ ਕਿ ਸਾਡੇ ਮਾਨਯੋਗ ਕਮਿਸ਼ਨਰ ਜਿਹੜੇ ਆ, ਮਾਨਯੋਗ ਵਿਕਰਮਜੀਤ ਸਿੰਘ ਸ਼ੇਰਗਿੱਲ, ਬੜਾ ਇੱਕ ਕਲੀਅਰ ਮੈਸੇਜ ਹੈ ਕਿ ਅਸੀਂ ਆਓ ਮਿਲ ਜੁਲ ਕੇ ਇਸ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ। ਇਨਕਰੋਚਮੈਂਟ ਨੂੰ ਦੂਰ ਕਰੀਏ, ਪਲਾਸਟਿਕ ਮੁਕਤ ਸ਼ਹਿਰ ਕਰੀਏ, ਤੇ ਜੇ ਨਹੀਂ ਤੁਸੀਂ ਅਮਲ 'ਚ ਲਿਆਓਗੇ ਤੇ ਫਿਰ ਨਿਗਮ ਆਪਣੇ ਲੈਵਲ ਤੇ ਕਾਰਵਾਈ ਲਿਆਏਗਾ।
ਸੋ ਕਾਰਵਾਈ ਹੋਏਗੀ ਜੇਕਰ ਨਿਯਮਾਂ ਦੀ ਪਾਲਣਾ ਨਾ ਕੀਤੀ ਤਾਂ। ਸੋ ਕਲੀਅਰ ਕੱਟ ਹੈ ਕਿ ਕਾਰਵਾਈਆਂ ਹੁਣ ਹੋਣਗੀਆਂ ਤੇ ਹੋਣੀਆਂ ਵੀ ਚਾਹੀਦੀਆਂ ਨੇ, ਤਾਂ ਹੀ ਸ਼ਹਿਰ ਨੂੰ ਨਜਾਇਜ਼ ਕਬਜ਼ਾ ਮੁਕਤ ਜਿਹੜਾ ਉਹ ਕੀਤਾ ਜਾ ਸਕਦਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.